ਵਾਹਿਗੁਰੂ ਜੀ ਕੀ ਫਤਿਹ। ਰੈਲੀ ਦਾ ਮਕਸਦ ਹੈ ਜਿਹੜਾ ਹਲਕਾ ਬਚਾਓ। ਹਲਕਾ ਬਚਾਉਣ ਦਾ ਮਤਲਬ ਇਹ ਹੈ ਵੀ ਜਿਹੜੇ ਕਾਂਗਰਸ ਦਾ ਕੇਡਰ ਹੈ, ਕਾਂਗਰਸ ਦੇ ਵਰਕਰ ਹੈ, ਉਹ ਮੇਰੇ ਕੋਲੇ ਰੋਜ਼ ਆਉਂਦੇ ਸੀ, ਮੈਨੂੰ ਕਹਿੰਦੇ ਵੀ ਸਾਡੀ ਕੋਈ ਸੁਣਵਾਈ ਹੈ ਨਹੀਂ, ਨਾ ਥਾਣੇ 'ਚ, ਨਾ ਕਚਹਿਰੀ 'ਚ, ਨਾ ਤਹਿਸੀਲ 'ਚ, ਕਿਤੇ ਵੀ। ਕੋਈ ਕਾਂਗਰਸ ਦੇ ਵਰਕਰ ਜਦੋਂ ਜਾਂਦੇ ਆ ਤੇ ਅਕਾਲੀ ਕੁਰਸੀ ਤੇ ਬੈਠੇ ਹੁੰਦੇ ਆ, ਉਹਨਾਂ ਨੂੰ ਪ੍ਰਸ਼ਾਸਨ ਚਾਹ ਪਿਆ ਰਿਹਾ ਹੁੰਦਾ ਤੇ ਕਾਂਗਰਸ ਦੇ ਵਰਕਰ ਮੁਰਝਾਏ ਹੋਏ ਉਹਨਾਂ ਤੋਂ ਸ਼ਰਮਿੰਦਗੇ ਹੋ ਕੇ ਵਾਪਸ ਭੱਜ ਜਾਂਦੇ। ਔਰ ਉਹ ਕਹਿੰਦੇ ਸਾਨੂੰ ਪਿੰਡਾਂ 'ਚ ਸੱਥਾਂ 'ਚ ਝੱਲਣਾ ਪੈਂਦਾ ਵੀ ਯਾਰ ਤੁਹਾਡੀ ਸਰਕਾਰ ਹੈ, ਤੁਹਾਡੇ ਪੱਲੇ ਤਾਂ ਹੈ ਨਹੀਂ ਕੋਈ, ਜੇ ਕੋਈ ਕੰਮ ਹੈ ਤਾਂ ਸਾਨੂੰ ਦੱਸ ਦਿਓ, ਅਸੀਂ ਕਰਾ। ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਦੇ ਹੋਏ ਮੈਂ ਦੋ ਸਾਲ ਚੁੱਪ ਸੀ। ਮੈਂ ਮੌਕਾ ਦਿੱਤਾ ਵੀ ਚਲੋ ਜਿਹੜਾ ਸਾਡਾ ਭਰਾ ਇੱਥੇ ਲਾਇਆ ਹੋਇਆ ਉਹ ਵਰਕਰਾਂ ਦੀ ਗੱਲ ਸੁਣੂਗਾ। ਜਿੰਨਾ ਜਿੱਦਾਂ ਦੀ ਮੈਂ ਰੈਲੀ ਰੱਖੀ ਹੈ ਉਦੋਂ ਦੇ ਹਲਕੇ 'ਚ ਹੀ ਤੁਰੇ ਫਿਰਦੇ ਆ, ਤੇ ਜੇ ਪਹਿਲਾਂ ਆ ਜਾਂਦੇ ਹੋ ਸਕਦਾ ਮੈਨੂੰ ਇਹ ਰੈਲੀ ਨਾ ਕਰਨੀ ਪੈਂਦੀ, ਨਾ ਮੈਨੂੰ ਇਹ ਸਾਰਾ ਅਡੰਬਰ ਰਚਨਾ ਪੈਂਦਾ। ਮੈਂ ਤਾਂ ਵਿਚਾਰੇ ਵਰਕਰਾਂ ਦੇ ਕਹਿਣ ਤੇ, ਉਹਨਾਂ ਦੀ ਬੇਨਤੀ ਤੇ ਮੈਂ ਇਹ ਸਾਰਾ ਕੁਝ ਕੀਤਾ ਤੇ ਪਾਰਟੀ ਨੂੰ ਬੇਨਤੀ ਕਰਨ ਵਾਸਤੇ ਮੈਂ ਇਕੱਠ ਕੀਤਾ। ਇੱਕ ਮੇਰਾ ਮਤਲਬ ਇਹ ਸੀ ਵੀ ਜਿਹੜੇ ਵਿਰੋਧੀ ਮੇਰੇ ਸਿਆਸੀ ਵਿਰੋਧੀ ਸਾਡੀ ਪਾਰਟੀ ਦੇ, ਇਹ ਕਹਿੰਦੇ ਸੀ ਵੀ ਸੁਖਰਾਜ ਨੱਤ ਦੇ ਪੱਲੇ ਕੁਛ ਨਹੀਂ, ਇਹ ਤਾਂ ਨਿਬੜ ਗਿਆ, ਇਹਨੂੰ ਲੋਕ ਛੱਡ ਗਏ। ਤੇ ਅੱਜ ਉਹਨਾਂ ਦਾ ਮੂੰਹ ਬੰਦ ਕਰਨ ਵਾਸਤੇ ਮੈਂ ਜਿਹੜੀ ਇਹ ਰੈਲੀ ਕੀਤੀ ਹੈ ਕੀਤੀ ਹੈ ਇੰਡੀਪੈਂਡੈਂਟ ਆਪਦਾ ਹੱਕ ਮੰਗੋ ਰੈਲੀ ਕਹਿ ਲਓ ਇਹਨੂੰ, ਜਾਂ ਇਹਨੂੰ ਕਹਿ ਲਓ ਹਲਕਾ ਬਚਾਓ, ਵਰਕਰਾਂ ਦੇ ਚਿਹਰਿਆਂ ਤੇ ਰਹਿਣੋ। ਮੈਂ ਤਾਂ ਵਰਕਰਾਂ ਦੇ ਕਹਿਣ ਤੇ ਕੀਤਾ ਜੋ ਵੀ ਕੀਤਾ। ਗੋਰੇ ਨੇ ਜੋ ਕੀਤਾ, ਉਹਨੇ ਰੋਡ ਸ਼ੋਅ ਕੀਤਾ, ਮੈਨੂੰ ਤਾਂ ਸੋਥੋਂ ਪਤਾ ਲੱਗਿਆ ਕੁਝ। ਮੈਨੂੰ ਮੇਰੇ ਸਾਡੇ ਜਿਹੜੇ ਸਾਥੀ ਕਾਂਗਰਸ ਵਾਲੇ ਆਏ ਆ ਸਾਰੇ ਅਹੁਦੇਦਾਰ, ਉਹਨਾਂ ਨੇ ਮੈਨੂੰ ਦੱਸਿਆ ਵੀ ਗੋਰਾ ਤਾਂ ਕਾਂਗਰਸ 'ਚ ਹੀ ਹੈ ਨਹੀਂ, ਹਜੇ ਜੁਆਇਨ ਹੀ ਨਹੀਂ ਕੀਤਾ। ਮੈਨੂੰ ਸਾਰਿਆਂ ਨੇ ਕਿਹਾ, ਉਹਨਾਂ ਨੇ ਸਾਡੇ ਹੋਰ ਸਾਥੀਆਂ ਨੇ ਉੱਪਰ ਵੀ ਗੱਲ ਕੀਤੀ ਹੈ ਕਾਂਗਰਸ ਦੇ ਦਫ਼ਤਰ 'ਚ ਵੀ, ਉਹਨਾਂ ਨੇ ਮੈਨੂੰ ਕਿਹਾ ਵੀ ਭੁਪਿੰਦਰ ਗੋਰੇ ਨੇ ਹਜੇ ਕਾਂਗਰਸ ਜੁਆਇਨ ਨਹੀਂ ਕੀਤੀ। ਜੇ ਨਹੀਂ ਸੁਣਦੀ ਫਿਰ ਵਰਕਰ ਸੋਚਣਗੇ ਕੀ ਕਰਨਾ। ਮੈਂ ਤਾਂ ਇਹਨਾਂ ਦਾ ਨੌਕਰ ਹਾਂ ਵਰਕਰਾਂ ਦਾ, ਜੋ ਵਰਕਰ ਮੈਨੂੰ ਹੁਕਮ ਕਰਨਗੇ, ਆਪਾਂ ਨੌਕਰ ਤੋਂ ਜੋ ਮਰਜ਼ੀ ਕਰਾ ਲਈਏ। ਮੈਂ ਤਾਂ ਮੌੜ ਹਲਕੇ ਦੇ ਵਰਕਰਾਂ ਦਾ, ਪੁਰਾਣੇ ਜੋਗੇ ਹਲਕੇ ਦੇ ਵਰਕਰਾਂ ਦਾ, ਜਿਹੜੇ ਮੇਰੇ ਸਾਥੀ ਆਈ ਹੈ, ਮੈਂ ਤਾਂ ਇਹਨਾਂ ਦਾ ਨੌਕਰ ਹਾਂ ਇੱਕ। ਇਹਨਾਂ ਦਾ ਹੁਕਮ ਜੋ ਇਹ ਹੁਕਮ ਕਰ ਦੇਣਗੇ ਮੈਂ ਕਰ ਲੂੰਗਾ, ਫਿਰ ਕਿਤੇ ਤਾਂ ਕੁਝ ਕਰਾਂਗੇ ਜੇ ਪਾਰਟੀ ਨਾ ਸੁਣੂ। ਪਹਿਲ ਤਾਂ ਪਾਰਟੀ ਦੀ ਹੈ। ਕਿਰਪਾ ਤੁਹਾਡਾ ਦਾ ਸਾਥ ਮਿਲ ਗਿਆ ਤੇ ਪਾਰਟੀ ਨੂੰ ਮੈਂ ਬੇਨਤੀ ਕਰਦਾ, ਬੇਨਤੀ ਕਰ ਸਕਦੇ ਆ, ਲੜਾਈ ਤਾਂ ਲੜ ਨਹੀਂ ਸਕਦੇ। ਤੁਹਾਡੀ ਮੈਂ ਗੱਲ ਯਾਦ ਕਰਾਉਣਾ, ਜਿਹੜੇ ਲੋਕ ਕਹਿੰਦੇ ਸੀ ਉੱਨੀ ਸੌ ਵਾਲਾ ਭੁਲੇਖਾ ਤਾਂ ਚੱਕਤਾ, ਚੱਕਿਆ ਗਿਆ ਨਾ। ਗੱਲ ਅਗਲੀ ਹੈ, ਅਗਲੀ ਗੱਲ ਤਾਂ ਜੇ ਪਾਰਟੀ ਪਾਵਰ ਦੇਊਗੀ ਫੇਰ ਹੀ ਝਾਂਜਰ ਛਣਕੂਗੀ, ਨਹੀਂ ਛਣਕਦੀ ਨਹੀਂ।
ਨਹੀਂ ਛਣਕਣੀ ਨਹੀਂ। ਭਰਾਵੋ, ਮੈਂ ਦੋ ਗੱਲਾਂ ਤਿੰਨ ਗੱਲਾਂ ਪਾਰਟੀ ਨੂੰ ਤੁਹਾਡੀਆਂ ਸੱਥਾਂ 'ਚ ਵੀ ਕਹਿ ਕੇ ਆਇਆ। ਪਹਿਲੀ ਮੇਰੀ ਮੰਗ ਹੈ ਪਾਰਟੀ ਕੋਲੇ ਵੀ ਮੈਨੂੰ ਲੋਕ ਸਭਾ ਦੀ ਟਿਕਟ ਦੇ ਦਿਓ, ਮੈਂ ਸਾਰਿਆਂ ਤੋਂ ਤਕੜਾ, ਮੇਰਾ ਸਰਵੇ ਕਰਾ ਲਓ, ਅੱਜ ਦਾ ਇਕੱਠ ਦੇਖ ਲਓ, ਮੈਂ ਝੂਠ ਤਾਂ ਨਹੀਂ ਮਾਰਦਾ। ਸਰਵੇ ਕਰਾ ਲੈ ਪਾਰਟੀ, ਮੈਨੂੰ ਲੋਕ ਸਭਾ ਦੀ ਟਿਕਟ ਦੇ ਦੇ ਕਾਂਗਰਸ ਤੇ ਮੈਂ ਜਿੱਤ ਕੇ ਦੇਊਂਗਾ। ਦੂਜੀ ਮੇਰੀ ਸਹਿਮਤ ਤੋਂ ਹੱਥ ਖੜੇ ਕਰ ਦਿਓ ਇਸ ਗੱਲ ਨਾਲ, ਪ੍ਰੈਸ ਤੇ ਮੀਡੀਆ ਖੜੇ ਰੱਖਿਓ, ਉਹਨਾਂ ਨੇ ਖਬਰ ਲੈਣੀ ਹੈ। ਸਾਰੇ ਹੱਥ ਖੜੇ ਕਰ ਲਓ, ਜੇ ਪਾਰਟੀ ਲੋਕ ਸਭਾ ਟਿਕਟ ਦਿੰਦੀ ਆ ਅਸੀਂ ਜਿੱਤ ਕੇ ਦੇਵਾਂਗੇ। ਪਾਰਟੀ ਲੋਕ ਸਭਾ ਟਿਕਟ ਦੇਵੇ, ਮੀਡੀਆ ਦੇਖ ਰਿਹਾ ਹੈ, ਮੀਡੀਆ ਦੇਖ ਰਿਹਾ ਹੈ, ਇੰਟੈਲੀਜੈਂਸੀ ਵਾਲੇ ਮੇਰੇ ਭਰਾ ਖੜੇ ਆ। ਵੈਸੇ ਤਾਂ ਮੇਰੀ ਹਮਦਰਦੀ ਹੈ ਇਹਨਾਂ ਨਾਲ, ਮੇਰੀ ਹਮਦਰਦੀ ਹੈ ਇਹਨਾਂ ਨਾਲ। ਭਰਾਵੋ, ਜਿੰਨੇ ਤੁਸੀਂ ਆਏ ਹੋ ਸਾਰੇ ਮੇਰੀ ਹਮਦਰਦੀ ਚ ਆਏ ਹੋ। ਮੇਰੇ ਕੋਈ ਲਫ਼ਜ਼ ਨਹੀਂ ਕੋਈ ਜਿਹੜਾ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਦੂਜੀ ਮੇਰੀ ਮੰਗ ਹੈ, ਪਾਰਟੀ ਦੀ ਸਰਕਾਰ ਆ, ਜਾਬਤਾ ਲੱਗਿਆ ਨਹੀਂ, ਮੈਨੂੰ ਕੋਈ ਕਾਰਪੋਰੇਸ਼ਨ ਦੀ ਚੇਅਰਮੈਨੀ ਦੇ ਦੇ। ਜਿਹੜਾ ਵੀ ਬਠਿੰਡੇ ਤੋਂ ਚੋਣ ਲੜੂਗਾ, ਮੌੜ ਹਲਕੇ 'ਚ ਬਿਆਲੀ ਹਜ਼ਾਰ ਦਾ ਵੋਟ ਹੈ, ਫਰਕ ਕੱਢ ਕੇ ਦੇਊਂਗਾ। ਮੇਰੀ ਗੱਲ ਝੂਠੀ ਤਾਂ ਨਹੀਂ, ਕੱਢ ਦਿਆਂਗੇ ਜੇ ਮੌੜ ਹਲਕੇ ਦੀ ਕਮਾਂਡ ਦੇਣ। ਮੈਨੂੰ ਪਾਰਟੀ ਮੈਨੂੰ ਪਾਰਟੀ ਮੌੜ ਹਲਕੇ ਦਾ ਇੰਚਾਰਜ ਲਾ ਦੇ ਤੇ ਨਾਲ ਕੋਈ ਗੱਡੀ ਵੀ ਦੇ ਦੇ। ਮੈਂ ਤਾਂ ਸਾਰੀ ਜ਼ਮੀਨ ਵੀ ਵੇਚ ਲਈ ਯਾਰ, ਲੋਕਾਂ ਦੀ ਸੇਵਾ ਕਰਨਾ। ਇਸ ਕਰਕੇ ਪਾਰਟੀ ਮੈਨੂੰ ਕੋਈ ਬੈਠਣ ਵਾਸਤੇ ਦਫ਼ਤਰ, ਲੋਕਾਂ ਦੀ ਸੇਵਾ ਕਰਨ ਵਾਸਤੇ ਕੋਈ ਚੇਅਰਮੈਨ ਦੇ ਦੇ ਤੇ ਮੌੜ ਹਲਕੇ ਦੀ ਕਮਾਂਡ ਦੇ ਦੇ। ਜੇ ਕੋਈ ਪੰਜ ਚਾਰ ਹਜ਼ਾਰ ਵੋਟ ਦਾ ਫਰਕ ਪੈ ਗਿਆ ਤਾਂ ਮੈਨੂੰ ਪਤਾ ਨਹੀਂ, ਬਿਆਲੀ ਹਜ਼ਾਰ ਦਾ ਫਰਕ ਨਹੀਂ ਪੈਣ ਦਿੰਦਾ, ਚਾਹੇ ਜੋ ਮਰਜ਼ੀ ਕਰਨਾ ਪੈ ਜਾਏ। ਜਿਹੜਾ ਮੇਰਾ ਚਾਹੇ ਦੁਸ਼ਮਣ ਲੜਨੇ, ਮੈਂ ਉਹਦੀ ਵੋਟ ਵਧਾ ਕੇ ਦੇਊਂਗਾ।